ਕੇਜਰੀਵਾਲ ਨੂੰ ਵੱਡਾ ਝਟਕਾ ਅਦਾਲਤ ਨੇ ਈਡੀ ਦੀ ਪਟੀਸ਼ਨ ਤੇ ਭੇਜਿਆ ਸਬੰਧ ਸਿਰਸਾ ਬੋਲੇ ਲਾਲੂ ਯਾਦਵ ਤੋਂ ਬਾਅਦ ਕੇਜਰੀਵਾਲ ਕਟੂ ਲੰਬੀ ਜੇਲ ਗੈਰ ਕਾਨੂੰਨੀ ਕਲੋਨੀਆ ਕੱਟਣ ਵਾਲਿਆਂ ਦੀ ਆਵੇਗੀ ਸ਼ਾਮਤ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਾਰਵਾਈ ਦੇ ਦਿੱਤੇ ਗਏ ਵੱਡੇ ਹੁਕਮ ਪੰਜਾਬ 'ਚ ਠੰਡ ਤੋਂ ਹਜੇ ਨਹੀਂ ਮਿਲੇਗੀ ਰਾਹਤ ਮੌਸਮ ਵਿਭਾਗ ਵੱਲੋਂ yellow alert ਜਾਰੀ ਲੋਕ ਸਭਾ ਚੋਣਾਂ ਲੜ ਸਕਦੇ ਹਨ ਪੰਜਾਬ ਸਰਕਾਰ ਦੇ ਪੰਜ ਮੰਤਰੀ ਆਪ ਨੇ ਖਿੱਚੀ ਤਿਆਰੀ ਹੁਣ ਖਬਰਾਂ ਵਿਸਤਾਰ ਦੀ ਨਾਲ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਵਦਾਰ ਨੂੰ ਦਿੱਲੀ ਦਿੱਤੀ ਅਦਾਲਤ ਵੱਲੋਂ ਵੱਡਾ ਝਟਕਾ ਲੱਗਾ ਹੈ ਰਾਉਜ ਐਵੀਨਿਊ ਕੋਰਟ ਨੇ ਕੇਜਰੀਵਾਲ ਨੂੰ ਸਮਨ ਜਾਰੀ ਕਰ ਦਿੱਤਾ ਹੈ ਅਦਾਲਤ ਨੇ ਕੇਜਰੀਵਾਲ ਨੂੰ ਈਡੀ ਦੀ ਅਰਜੀ ਤੇ 17 ਫਰਵਰੀ ਨੂੰ ਪੇਸ਼ ਹੋਣ ਲਈ ਕਿਹਾ ਹੈ ਰਾਸ਼ਟਰੀ ਰਾਜਧਾਨੀ ਵਿੱਚ ਆਬਕਾਰੀ ਨੀਤੀ ਨੂੰ ਖਤਮ ਕਰ ਦਿੱਤਾ ਗਿਆ ਹੈ ਦੱਸਦੇ ਕਿ ਦਿੱਲੀ 'ਚ ਸ਼ਰਾਬ ਕਪਲੀਨਾ ਜੁੜੇ ਮਨੀ ਲਾਂਡਰੀ ਕੇਸ ਵਿੱਚ ਪੁਸ਼ਕਿਸ਼ ਲਈ ਪੰਜ ਵਾਰ ਸਮਨ ਜਾਰੀ ਕਰਨ ਮਗਰੋਂ ਮੁੱਖ ਮੰਤਰੀ ਈਡੀ ਸਾਹਮਣੇ ਪੇਸ਼ ਨਹੀਂ ਹੋਏ ਇਸ ਤੇ ਈਡੀ ਨੇ ਦਿੱਲੀ ਦੀ ਅਦਾਲਤ ਦਾ ਰੁਖ ਕੀਤਾ ਸੀ ਈਡੀ ਦੀ ਸ਼ਿਕਾਇਤ ਤੇ ਕੇਜਰੀਵਾਲ ਨੂੰ 17 ਫਰਵਰੀ ਨੂੰ ਤਲਬ ਕੀਤਾ ਹੈ ਉਥੇ ਕੇਜਰੀਵਾਲ ਨੂੰ ਵੱਡਾ ਝਟਕਾ ਲੱਗਣ ਤੋਂ ਬਾਅਦ ਸਿਰਸਾ ਨੇ ਵੀ ਕੇਜਰੀਵਾਲ ਤੇ ਵੱਡੇ ਨਿਸ਼ਾਨੇ ਸਾਧੇ ਹਨ ਤਾਂ ਮੈਂ ਅਬ ਅਰਵਿੰਦ ਕੇਜਰੀਵਾਲ ਜੀ ਔਰ ਉਨਕੇ ਸਾਥੀਓ ਕੋ ਪਾਸ ਇਹ ਵੀ ਬਚਾਅ ਨਹੀਂ ਬਚਾ ਕਿ ਇਹ ਨਕਲੀ ਸਮਨ ਹੈ ਅਬ ਅਰਵਿੰਦ ਕੇਜਰੀਵਾਲ ਜੀ ਕੋ ਇਹ ਫੇਸ ਕੋ ਇਸ ਕੇਸ ਕੋ ਫੇਸ ਕਰਨਾ ਪੜੇਗਾ ਸ਼ਰਾਬ ਘੋਟਾਲੇ ਕੇ ਚਲਤੇ ਮੈਂ ਫਿਰ ਅੱਜ ਦਰਾ ਦੇਣਾ ਚਾਹਤਾ ਹੂੰ अरविंद केजरीवाल जी लालू प्रसाद यादव के बाद सबसे लंबे समय जेल में रहने वाले व्यक्ति होंगे जो मुख्यमंत्री रहते हुए जेल में जाएंगे और लंबी सजा पाएंगे पंजाब के मुख्यमंत्री भगवंत मान ने सूबे च ਵਿੱਚ غیر قانونی ਕਲੋਨੀਆ ਪਨਨਤੋ ਰੋਕਣ ਲਈ ਗੈਰ ਕਾਨੂੰਨੀ ਕਲੋਨਾਈਜ਼ਰਾਂ ਵਿਰੁੱਧ ਸਖਤ ਕਾਰਵਾਈ ਵਾਸਤੇ ਅਧਿਕਾਰੀ ਨੂੰ ਬਿੱਲ ਦਾ ਖਰੜਾ ਤਿਆਰ ਕਰਨ ਲਈ ਆਖਿਆ ਹੈ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਲਈ ਐਨਓਸੀ ਦੀ ਸ਼ਰਤ ਖਤਮ ਕਰਨ ਦੇ ਸੂਬੇ ਸਰਕਾਰ ਦੇ ਹਾਲੀਆ ਫੈਸਲੇ ਦੇ ਸੰਦਰਭ ਵਿੱਚ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਫੈਸਲੇ ਦਾ ਮਹੱਤਵ ਆਮ ਜਨਤਾ ਨੂੰ ਸਹੂਲਤਾਂ ਦੇਣਾ ਹੈ ਉਹਨਾਂ ਕਹੇ ਕਿ ਗੈਰ ਕਾਨੂੰਨੀ ਕਲੋਨਾਈਜ਼ਰਾਂ ਦੁਆਲੇ ਸਕੰਜਾ ਕਸ ਨੂੰ ਲਈ ਨਵਾਂ ਕਾਨੂੰਨ ਬਣਾਉਣ ਦੀ ਬੇहद ਲੋੜ ਹੈ ਭਗਵੰਤ ਮਾਨ ਨੇ ਕਿਹਾ ਕਿ ਅਧਿਕਾਰੀਆਂ ਨੂੰ ਪੰਜਾਬ ਵਿਧਾਨ ਸਭਾ ਦੇ ਅਗਲੇ ਸੈਸ਼ਨ ਤੋਂ ਪਹਿਲਾਂ ਨਵੇਂ ਬਿਲ ਦਾ ਖਰੜਾ ਤਿਆਰ ਕਰ ਲਈ ਆਖਿਆ ਗਿਆ ਹੈ ਤਾਂ ਕਿ ਵਿਧਾਨ ਸਭਾ ਤੋਂ ਇਸ ਦੀ ਪ੍ਰਵਾਨਗੀ ਲਈ ਜਾ ਸਕੇ ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਸੀ ਬਣ ਦੇਣੀ ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭਾਜ ਜਾਂਦੇ ਨੇ ਤੁਹਾਨੂੰ ਲੀਡਰਾਂ ਦੇ ਬਸ ਪਾ ਜਾਂਦੇ ਨੇ ਵੀ ਦਿਓ ਤਰਨਾ ਇੱਥੇ ਸੀਵਰੇਜ ਪਾਓ ਜੀ ਕਲੋਨੀ ਇਲੈਗਲ ਹੈ ਦਿਓ ਤਰਨਾ ਇੱਥੇ ਬਿਜਲੀ ਪਾਓ ਦਿਓ ਜੀ ਦਿਓ ਤਰਨਾ ਮੀਟਰ ਨਹੀਂ ਲੱਗ ਰਹੇ ਠੀਕ ਹੈ ਤੂੰ ਪਹਿਲਾਂ ਜੋ ਕਰਕੇ ਕਰਗੇ ਅੱਜ ਤੋਂ ਬਾਅਦ ਇਲੈਗਲ ਕਲੋਨੀ ਨਹੀਂ ਸੀ ਕੱਟਣ ਦੇਣੀ ਪਰ ਜਿਹੜੇ ਪਹਿਲਾਂ ਕਲੋਨੀਆਂ ਚ ਪਲਾਟ ਲੈ ਕੇ ਗਰੀਬ ਲੈ ਕੇ ਕੋਈ ਪੈਸਾ ਥੋੜਾ ਤਾਂ ਪੈਸਾ ਲੱਗ ਗਿਆ ਨਾ ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ ਕੋਈ ਗੱਲ ਨਹੀਂ 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ ਮੇਰੀ ਇਲੀਗਲ ਕਲੋਨੀ ਵਿਗ ਗਈ ਪੰਜਾਬ ਚ ਦਿਨ ਵੇਲੇ ਭਾਵੇਂ ਧੁੱਪ ਨਿਕਲ ਰਹੀ ਹੈ ਪਰ ਰਾਤ ਨੂੰ ਕਾਫੀ ਠੰਡ ਪੈ ਰਹੀ ਹੈ ਮੌਸਮ ਵਿਭਾਗ ਵੱਲੋਂ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਲਈ yellow alert ਜਾਰੀ ਕੀਤਾ ਗਿਆ ਹੈ ਹਿਮਾਚਲ ਤੋਂ ਇਲਾਵਾ ਜੰਮੂ ਕਸ਼ਮੀਰ ਉੱਤਰਾਖੰਡ ਚ ਬਰਫਬਾਰੀ ਦਾ ਅਸਰ ਹੁਣ ਮਦਾਨੀ ਇਲਾਕਿਆਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਘਟੂ ਘਟਤਾ ਬੰਚ ਗ੍ਰਾਫਟ ਆਬੇਗੀ ਪਹਾੜਾਂ ਵਿੱਚ ਹੋਈ ਬਰਫਬਾਰੀ ਕਾਰਨ ਪੰਜਾਬ ਵਿੱਚ ਘਟੂ ਘਟਤਾ ਤਾਪਮਨ ਆਮ ਨਾਲੋਂ 1.7 ਡਿਗਰੀ ਘੱਟ ਦਰਜ ਕੀਤਾ ਗਿਆ ਹੈ ਮੌਸਮ ਵਿਭਾਗ ਅਨੁਸਾਰ ਹਿਮਾਚਲ ਵਿੱਚ 12 ਫਰਵਰੀ ਤੱਕ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ ਪਰ ਤਾਪਮਨ ਚ ਜ਼ਿਆਦਾ ਬਦਲਾਅ ਨਹੀਂ ਹੋਵੇਗਾ ਆਗਮੀ ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਵੀ 5 ਲੋਕ ਸਭਾ ਸੀਟਾਂ ਤੇ ਕੈਬਨ ਮੰਤਰੀ ਉਤਾਰਨ ਦੀ ਰਣਨੀਤੀ ਬਣਾ ਲਈ ਹੈ ਇਸ ਦੇ ਲਈ ਸੀਐਮ ਭਗਵੰਤ ਮਾਨ ਪਹਿਲਾਂ ਹੀ ਵੱਡਾ ਐਲਾਨ ਕਰ ਚੁੱਕੇ ਹਨ ਕਿ ਪਾਰਟੀ 13 0 ਨਾਲ ਚੋਣਾ ਜਿੱਤੇਗੀ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਤਤ ਲੱਗ ਸਕਿਆ ਕਿ ਲੋਕ ਉਹਨਾਂ ਦੇ ਕੰਮ ਨੂੰ ਕਿੰਨਾ ਪਸੰਦ ਕਰ ਰਹੇ ਹਨ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਨਗਰ ਨਿਗਮ ਅਤੇ ਪੰਚਾਇਤੀ ਚੋਣਾਂ ਲਈ ਵੀ ਰਣਨੀਤੀ ਬਣਾਈ ਜਾਵੇਗੀ ਆਮ ਆਦਮੀ ਪਾਰਟੀ 5 ਸੀਟਾਂ ਤੇ ਮੰਤਰੀ ਉਤਾਰਨ ਦੀ ਤਿਆਰੀ ਕਰ ਰਹੀ ਹੈ ਇਹਨਾਂ ਵਿੱਚ ਬਠਿੰਡਾ ਫਰੀਦਕੋਟ ਸੰਗਰੂਰ ਪਟਿਆਲਾ ਤੇ ਅੰਮ੍ਰਿਤਸਰ ਸ਼ਾਮਲ ਹਨ ਹਾਲਾਂਕਿ ਪਾਰਟੀ ਅੱਗੂ ਇਸ ਸੰਬੰਧੀ ਕੁਝ ਕਹਿਣ ਤੋਂ ਗੁਰੇਜ਼ ਕਰ ਰਹੇ ਹਨ ਪਾਰਟੀ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਨ੍ਹਾਂ ਮੰਤਰੀਏ ਨੂੰ ਹਟਾਉਣ ਬਾਰੇ ਵਿਚਾਰ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਇਹਨਾਂ ਖੇਤਰਾਂ 'ਚ ਤਿਆਰੀ ਸ਼ੁਰੂ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ ਇਸ ਦੇ ਨਾਲ ਹੀ ਉਹਨਾਂ ਦੇ ਨਾਂ ਵੀ ਸਰਵੇ ਵਿੱਚ ਸ਼ਾਮਲ ਹਨ ਆਪ ਨੇ ਪਿਛਲੇ ਸਾਲ ਨਵੰਬਰ ਚ ਹੀ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸਨ ਇਸ ਦੇ ਨਾਲ ਹੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨਾਂ ਨੂੰ 5-5 ਬਲਾਕ ਅਲਾਟ ਕੀਤੇ ਗਏ ਸਨ ਕਿ ਹੁਣ ਤੁਹਾਨੂੰ ਉਹ ਨਿੱਕੂ ਜਾਂ ਦਿੱਲੀੋਂ ਆਉਂਦਾ ਐਡਾ ਜਿਹਾ ਕਹਿੰਦੇ ਸਰਦੂਲ ਸਿੰਘ ਜੀ ਦੱਸੋ ਕਿੱਡਾ ਕਾ ਆ ਏਡਾ ਕਾ ਦੱਸ ਦੇ ਕਿਉਂ ਨਹੀਂ ਫਿਰ ਕਿੱਡਾ ਕਾ ਉਹ ਆ ਕੇ ਦੱਸਦਾ ਤੁਹਾਨੂੰ ਕਿ ਪੰਜਾਬ ਕਿਵੇਂ ਚੱਲਣਾ ਦਿੱਲੀ ਚ ਲਈ ਨਹੀਂ ਜਾਂਦੀ ਉਹਨਾਂ ਤੋਂ ਤੇ ਪੰਜਾਬ ਚ ਲਾਉਣ ਆਉਂਦੇ ਆ ਮੇਰੇ ਵੀਰੋ ਅੱਜ ਭਾਵੇਂ ਕਿਸਾਨ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਕੇਜਰੀਵਾਲ ਕੀ ਕਹਿੰਦਾ ਸੀ ਗਰੰਟੀ ਦਿੰਦਾ ਸੀ ਕਹਿੰਦਾ ਦਿੱਲੀ ਵਾਲੇ ਭਾਵੇਂ ਐਮਐਸਪੀ ਲਾਗੂ ਕਰਨ ਨਾ ਕਰਨ ਐਮਐਸਪੀ 50% ਤੁਹਾਡੇ ਖਰਚੇ ਨਾਲੋਂ ਵੱਧ ਫਾਇਦਾ ਤੁਹਾਨੂੰ ਕਹਿੰਦਾ ਦਿੱਲੀ ਵਾਲੇ ਦੇਰ ਨਾ ਦੇਣ ਕੇਜਰੀਵਾਲ ਦਊ ਮਿਲ ਗਿਆ ਜੀ ਦੱਸੋ ਚੁੱਪ ਕਰਕੇ ਬੈਠਿਓ ਜੰਡਿਆਲੇ ਵਾਲਿਆਂ ਨੂੰ ਦੇਹ ਤਾਂ ਨਹੀਂ ਗਿਆ ਕਿਥੇ ਈਟੀਓ ਪਰਮਜੀਤ ਤੈਨੂੰ ਕੀ ਪਤਾ ਲੱਗਣਾ ਤੂੰ ਤਾਂ ਜਦੋਂ ਪੈਕਸ਼ਾ ਘਲਾ ਲਿਆ ਤੂੰ ਮੁੜ ਕੇ ਕਹਣਾ ਆ ਗਏ ਜੀ 100% ਆ ਗਏ ਮੈਨੂੰ ਪਤਾ ਨਾ ਰੇਕ ਦਾ ਪ੍ਰਾਵਾ ਈਟੀਓ ਵਜ਼ੀਰ ਬਣ ਗਿਆ ਮਗਰ ਈਟੀਓ ਸਾਹਿਬ ਦੇ ਵਜ਼ੀਰ ਬਣੇ ਤਾਂ ਸਭ ਤੋਂ ਵੱਧ ਬਾਦਲ ਸਾਹਿਬ ਬੱਤੀ ਦੇ ਕੱਟ ਅਰ ਜੰਡੇਆਲੇ ਹਲਕੇ 'ਚ ਲੱਗਦੇ ਤੇ ਮਜੀਠੇ ਹਲਕੇ 'ਚ ਲੱਗਦੇ ਕਿਉਂ ਲੱਗਦੇ ਕਿੰਨੀ ਲੱਗਦੇ ਬਿਜਲੀ ਦੇ ਕੱਟ ਸਵੇਰੇ ਦਿਨ ਚਾਰ ਘੰਟੇ ਸ਼ਾਮ ਨੂੰ ਤਿੰਨ ਚਾਰ ਘੰਟੇ ਬੱਤੀ ਆਉਂਦੀ 12-15 ਘੰਟੇ ਮਸਾ ਹੀ ਆ 10 ਘੰਟਿਆਂ ਦਾ ਕੱਟ ਹੀ ਚੱਲਦਾ ਇੱਥੇ ਬਜਲੀ ਮੰਤਰੀ ਝੰਡਿਆਲਾ ਗੁਰੂ ਦਾ ਤੇ ਪਤਾ ਨਹੀਂ ਕਿਹੜੇ ਕੰਮ ਨੂੰ ਮਸ਼ਰੂਪ ਰਹਿੰਦਾ ਦਰਸ਼ਨ ਦੁਰਚਲ ਨਿੱਦੰਦਾਸ਼ੀ ਕੀਤੀ ਕਿਤੇ ਲਪਦਾ ਨਹੀਂ ਔਰ ਸਭ ਤੋਂ ਵੱਧ ਜੇ ਬੱਤੀ ਦੇ ਜੁਰਮਾਨੇ ਕਿਸੇ ਹਲਕੇ 'ਚ ਹੋਏ ਆ ਜਾਂ ਕਿਸੇ ਜ਼ਿਲ੍ਹੇ 'ਚ ਹੋਏ ਆ ਰਾਜਵੀਰ ਸਿੰਘ ਆ ਦੱਸ ਕਿੱਥੇ ਹੋਏ ਆ ਚਕਰਾਜ ਸਿੰਘ ਆ ਦੱਸ ਕਿੱਥੇ ਹੋਏ ਆ ਬਲਕਾਰ ਸਿੰਘ ਜੀ ਦੱਸੋ ਕਿੱਥੇ ਹੋਏ ਆ ਝੰਡਿਆਲੇ ਬੋਲਦੇ ਕਿਉਂ ਨਹੀਂ ਘਬਰਾਉਂਦੇ ਕਿਹੜੀ ਗੱਲੋਂ ਜਿਹੜਾ ਲੱਗਣਾ ਜੁਰਮਾਨਾ ਲੱਗ ਹੀ ਜਾਣਾ ਸਵੇਰੇ ਸਾਡ ਸੰਗਤ ਜੀ ਲਾਤੇ ਬਣ ਕੇ ਕਿ ਨਾ ਕਿਸਾਨਾਂ ਦੀ ਸੁਣਦੇ ਆ ਨਾ ਖੇਤ ਮਜ਼ਦੂਰਾਂ ਦੀ ਸੁਣਨ ਕਿਸਾਨ ਖੁਦਕੁਸ਼ੀ ਰੁਕੀ ਨਹੀਂ ਸਾਡ ਸੰਗਤ ਜੀ ਨਾ ਬੇਰੋਜ਼ਗਾਰਾਂ ਦੀ ਸੁਣਨ ਨਾ ਨੌਜਵਾਨਾਂ ਦੀ ਸੁਣਨ ਨਾ ਇੰਡਸਟਰੀ ਦੀ ਸੁਣਨ ਨਾ ਵਪਾਰੀ ਦੀ ਸੁਣਨ ਅੱਜ ਸਭ ਤੋਂ ਮਹਿੰਗੀ ਬੱਤੀ ਅੱਜ ਦੁਕਾਨਦਾਰ ਨੂੰ ਤੇ ਇੰਡਸਟਰੀ ਨੂੰ ਮਿਲਦੀ ਐ ਇੰਡਸਟਰੀ ਛੜ ਛੜ ਪੰਜਾਬ ਭੱਜੀ ਜਾਂਦੀ ਐ ਬਾਦਲ ਸਾਹਿਬ ਇਹ ਤਾਂ ਕਹਿੰਦੇ ਨਾ 300 ਯੂਨਿਟ ਬਾਫ ਜਦੋਂ ਬੱਤੀ ਦੇਣੀ ਨਹੀਂ ਬੱਤੀ 10 ਘੰਟੇ ਆਉਣੀ ਨਹੀਂ ਤੇ ਯੂਨਿਟ ਤਾਂ ਆਪ ਪੈ ਜਾਂਦੇ ਤੇ ਜੇ ਕੋਈ ਹੀਟਰ ਲਾ ਲੈਂਦਾ ਕਿਉਂਕਿ ਹੀਟਰ ਲਾਉਂਦੀ ਆ ਅੱਡੇ ਬਾਦਲ ਸਾਹਿਬ ਨੇ ਪਾਈ ਹੋਈ ਆ ਲੋਕਾਂ ਨੂੰ ਉਦੋਂ ਕੋਈ ਆਉਂਦਾ ਨਹੀਂ ਜੀ ਛੇਤੀ ਕਦੇ ਕੇ ਬਿਜਲੀ ਵਾਲੇ ਨੂੰ ਅਸੀਂ ਪਿੰਡ ਦੀ ਵੜਨ ਦਿੰਦੇ ਸੀ ਆ 300 ਯੂਨਿਟ ਛੱਡੋ ਉਦੋਂ 10000 10000 ਯੂਨਿਟ ਤੱਕ ਲੋਕ ਬਾਲ ਛੱਡਦੇ ਸਨ ਕੋਈ ਆਉਂਦਾ ਨਹੀਂ ਸੀ ਤੇ ਹੁਣ ਵੇਖੋ ਜਿਹੜਾ ਆਉਂਦਾ ਲੱਖ ਰੁਪਏ ਜੁਰਮਾਨਾ ਤਾਂ ਪਾ ਕੇ ਜਾਂਦਾ ਮੈਨੂੰ ਲੱਗਦਾ ਛੇਤੀ ਕਿਤੇ ਤਾਂ ਨਹੀਂ ਮੁੜਦਾ ਦੱਸੋ ਮੈਂ ਠੀਕ ਕਹਿ ਰਿਹਾ ਕਿ ਨਹੀਂ ਕਹਿ ਰਿਹਾ ਆਪਾਂ ਉਹ ਸ਼ਾਂ ਚੁੱਪ ਬੈਠੇ ਯਾਰ ਬੋਲਦੇ ਨਹੀਂ ਤੁਸੀਂ ਜੇ ਮੈਂ ਕੋਈ ਗਲਤ ਗੱਲ ਕਰਾਂ ਰੋਕ ਲਿਆ ਕਰੋ ਏਚਲੀ ਅੱਜ ਸਾਡੇ ਨੌਜਵਾਨਾਂ ਚ ਨਾ ਬੰਦੀ ਸਿੰਘਾਂ ਨੂੰ ਛੱਡਣ ਔਰ ਬੰਦੀ ਸਿੰਘ ਤਾਂ ਕੀ ਛੱਡਣੇ ਸੀ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਸੀ ਉਸਤੇ ਸਾਈਨ ਕਰਨ ਤੋਂ ਇਨਕਾਰ ਕਰਤਾ ਮੇਰੇ ਵੀਰੋ ਕੱਲੀ ਹੋ ਨਹੀਂ ਨੌਜਵਾਨਾਂ ਤੇ ਐਨਐਸਐਲ ਆਤੀ ਬੜੀਆਂ ਗੱਲਾਂ ਨੇ ਕਿਉਂਕਿ ਅੱਗੇ ਵੀ ਪ੍ਰੋਗਰਾਮ ਤੇ ਜਾਣਾ ਇਹ ਗੱਲਾਂ ਵਿਸਤਾਰ ਨਾਲ ਨਹੀਂ ਮੈਂ ਕਰਦਾ ਸੰਖੇਪ ਚ ਦੱਸਦਾ ਕਿ ਬਾਦਲ ਸਾਹਿਬ ਅਜ ਡਿਵੈਲਪਮੈਂਟ ਆਉਂਦੀ ਕੋਈ ਚੀਜ਼ ਨਹੀਂ ਆ ਦੋ ਸਾਲਾਂ ਚ ਆ ਹੁਣ ਮਾੜੀਆਂ ਮੋਟੀਆਂ ਸੜਕਾਂ ਦੇ ਪਾਚ ਲਾਉਣ ਦਾ ਇਹਨੇ ਨਹੀਂ ਪੱਥਰ ਰੱਖਿਆ ਚੰਨੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਪਾਚ ਲਾ ਦਿਆ ਕਰੂੰ ਉਹਨੇ ਪਾਚ ਤਾਂ ਕੀ ਲਾਉਣੇ ਸੀ ਹੁਣ ਆ ਈਟੀਓ ਨਵਾ ਚੰਨੀ ਆ ਗਿਆ ਇਹ ਕਹਿੰਦਾ ਮੈਂ ਪਾਚ ਲਾ ਦੇਣੇ ਆ ਮਗਰ ਇਹਨੇ ਨਾ ਕੋਈ ਨੌਕਰੀ ਨਾ ਕੋਈ ਕਿਸਾਨਾਂ ਦੀ ਗੱਲ ਨਾ ਕੋਈ ਬੱਤੀ ਦੇ ਹਾਲਾਤ ਚੰਗੇ ਇਸ ਲਈ ਮੈਂ ਅੱਜ ਤੁਹਾਡੇ ਕੋਲ ਇਹ ਬੇਨਤੀ ਲੈ ਕੇ ਆਇਆ ਕਿ ਲਾਅਨ ਆਰਡਰ ਸਭ ਤੋਂ ਵੱਧ ਫਰੋਤੀ ਤੇ ਸਭ ਤੋਂ ਵੱਧ ਟਾਰਗੇਟਡ ਕਿਲਿੰਗ ਅੱਜ ਜੰਡਿਆਲੇ 'ਚ ਹੋ ਰਹੀ ਹੈ ਰੋਜ਼ ਦੂਜੇ ਤੀਜੇ ਦਿਨੀ ਕਿਸੇ ਨਾ ਕਿਸੇ ਨੂੰ ਲੁੱਟਿਆ ਹੁੰਦਾ ਇਸ ਲਈ ਹਾਲਾਤ ਬੜੇ ਵਿਗੜੇ ਨੇ ਔਰ ਮੈਨੂੰ ਲੱਗਦਾ ਜਦੋਂ ਈਡੀ ਦੇ ਸੰਮਨ جاری ਹੁੰਦੇ ਆ ਪੰਜਾਬ ਵਾਲਿਆਂ ਨੂੰ ਪੈਂਦਾ ਈਡੀ ਦਾ ਸੰਮਨ ਮੈਂ ਤਾਂ ਬੇਨਤੀ ਕਰਦਾ ਦਿੱਲੀ ਵਾਲੇ ਮੋਦੀ ਨੂੰ ਸਾਹਿਬ ਨੂੰ ਕੀ ਇਹਨੂੰ ਸੁੱਤੇ ਪਏ ਨੂੰ ਚੱਕ ਕੇ ਲੈ ਜਾਓ ਕੇਜਰੀਆਲ ਨੂੰ ਜਦੋਂ ਲੈ ਕੇ ਜਾਣਾ ਉੱਥੋਂ ਚਿੱਠੀ ਤੁਸੀਂ ਕਲਾਉਨੇ ਹੋ ਖਰਚਾ ਸਾਨੂੰ ਪੈ ਜਾਂਦਾ ਉੱਚੋ ਕਿਵੇਂ ਉਦੋਂ ਹੀ ਭਗਵੰਤ ਜਾਂਚ ਫੜਦਾ ਤੇ ਉਹਨੂੰ ਲੈ ਕੇ ਤੇ ਕਦੇ ਗੋਆ ਨੂੰ ਕਦੇ ਮੱਧਿਆ ਪ੍ਰਦੇਸ਼ ਨੂੰ ਉਹ ਕਰੋੜਾਂ ਚ ਪੈਂਦਾ ਦਾ ਇੱਕ ਚਿੱਠੀ ਈਡੀ ਦੀ ਨਿਕਲਦੀ ਆ ਤੇ ਜਹਾਜ਼ ਦਾ ਖਰਚਾ ਪੰਜਾਬੀਆਂ ਦੇ ਸਿਰ ਤੇ ਜਹਾਜ਼ ਲੈ ਕੇ ਸਾਨੂੰ ਉਹਨੂੰ ਸਾਰੇ ਘੇੜਾ ਦਬਾਉਣਾ ਪੈ ਜਾਂਦਾ ਇਸ ਲਈ ਇਹ ਬੇਨਤੀ ਆ ਜਿਨ੍ਹਾਂ ਨੇ ਸ਼ਰਾਬ ਦੇ ਘਟਾਲੇ ਕੀਤੇ ਆ ਵੱਡੇ-ਵੱਡੇ ਘਟਾਲੇ ਆ ਰੋ ਇੱਕੋ ਕੰਮ ਤੇ ਲੱਗੇ ਆ ਬਾਦਲ ਸਾਹਿਬ ਇਹ ਵਿਆਹੀ ਕਰਾਈ ਜਾਂਦੇ ਆ ਕਈ ਇਹ ਕਹਾਇਂ ਦਾ ਹੁੰਦਾ ਨਹੀਂ ਜਿ ਕਿੰਿਆਂ ਦਾ ਕਿ ਭਗਵੰਤ ਨੇ ਵੀ ਦੂਜਾ ਕਰਾ ਲਿਆ ਦੱਸੋ ਕਮਾਲ ਦਾ ਫੈਸਲਾ ਦਿੱਤਾ ਵਧਾਈ ਹੈ ਕਹਿੰਦਾ ਤੁਹਾਨੂੰ ਸਭ ਨੂੰ 26 ਜਨਵਰੀ ਵਾਲੇ ਦਿਨ 15 ਅਗਸਤ ਵਾਲੇ ਦਿਨ ਕੋਈ ਪੰਜਾਬ ਦੀ ਗੱਲ ਕਰੇ ਕੋਈ ਦੇਸ਼ ਦੀ ਗੱਲ ਕਰੇ ਕੋਈ ਕਿਸਾਨ ਦੀ ਗੱਲ ਕਰੇ ਕੋਈ ਨੌਜਵਾਨ ਦੀ ਗੱਲ ਕਰੇ ਕਹਿੰਦਾ ਵਧਾਈ ਹੋਵੇ ਮੇਰੀ ਘਰ ਦੀ 7 ਮਹੀਨੇ ਪ੍ਰੈਗਨੈਂਟ ਆ ਉਹਦੇ ਨਿਆਣਾ ਹੋਣ ਵਾਲਾ ਦੱਸੋ ਕਾਦੀ ਵਧਾਈ ਪਾਈ ਇਹਦੀ ਕਾਦੀ ਵਧਾਈ ਉਹ じゃ ਚੰਨੀ ਜਿਹੜਾ ਕਹਿੰਦਾ ਇਹ ਦਿਨ ਤਾਂ ਉਪਲਬਧੀਆ ਦੇ ਹੁੰਦੇ ਆ ਇਹ ਦਿਨ ਸੰਘਰਸ਼ ਦੇ ਹੁੰਦੇ ਆ ਇਹ ਕਹਿੰਦਾ ਭਗਵਾਨ ਤਾਂ ਆਪ ਦੀ ਉਪਲਬਧੀ ਦੱਸੀ ਜਾਂਦਾ ਓਏ ਚੰਨੀ ਤੈਨੂੰ ਕੀ ਪਤਾ ਇਹਨੂੰ ਕਿੰਨਾ ਸੰਘਰਸ਼ ਕਰਨਾ ਪੈ ਰਿਹਾ ਅਮੈਂ ਮਰੀ ਜਾਂਦਾ ਇਹ ਵੀ ਉੱਗੇ ਦੀ ਮਗਰ ਮੇਰਾ ਤੁਹਾਨੂੰ ਕਹਿਣ ਦਾ ਭਾਗ ਸਾਧ ਸੰਗਤ ਜੀ ਆ ਹਾਲਾਤ ਬਣ ਗਏ ਸ਼ੈਦ ਪਹਿਲਾ ਤੇ ਕੀਰ ਲਈ ਮੁੱਖ ਮੰਤਰੀ ਹੋਇਆ ਜਿਹੜਾ ਇਹ ਜੀ ਉਪਲਬਧੀ ਦੱਸ ਕੇ ਚੱਲਿਆ ਕਿ ਮੇਰਾ ਤੀਜਾ ਨਿਆਣਾ ਹੋਣ ਲੱਗਿਆ ਦੂਜੇ ਦੋਨੋਂ ਤੋਂ ਮੈਂ ਬੁਲਾਉਂਦਾ ਨਹੀਂ ਜਿਹੜਾ ਆਪਦੇ ਨਿਆਣਾ ਨੂੰ ਨਾ ਬੁਲਾਵੇ ਸਾਧ ਸੰਗਤ ਜੀ ਉਹਨੇ ਤੀਜੇ ਨੂੰ ਕੀ ਪੁੱਛ ਲੈਣਾ ਇਸ ਲਈ ਉਹ ਵਿਚਾਰੀ ਬੇਟੀ ਰੋਂਦੀ ਆ ਉਹਦਾ ਫਿਕਰ ਕੋਈ ਨਹੀਂ ਆ ਮੇਰਾ ਇੰਨੇ ਬੋਲੇ ਨਾਲ ਮੈਨੂੰ ਭਾਵੇਂ ਸਵੇਰੇ ਫੇਰ ਸੱਦ ਲੈਣ ਮਗਰ ਮੈਂ ਵੀ ਨਹੀਂ ਹਟਦਾ ਬਾਦਲ ਸਾਹਿਬ ਮੈਨੂੰ ਵੀ ਬੁਲਾ ਹਾਲਾ ਨੇ ਕਾਰੀ ਬੁਲਾ ਲਣ ਦੋ ਵਾਰੀ ਪਹਿਲਾਂ 6 ਮਹੀਨੇ ਅੰਦਰ ਦੇ ਦਿੱਤਾ ਫੇਰ ਦੇ ਦੇਣਗੇ ਮੁੜ ਕੇ ਤੁਸੀਂ ਪੁੱਛਣ ਪਾਚਣ ਤਾਂ ਆਵੋਗੇ ਨਾ ਮਾਝੇ ਵਾਲਿਓ ਕਿ ਨਹੀਂ ਆਵੋਗੇ ਹਾਂ ਦੇਖੋ ਕਿੱਡੇ ਆ ਵੇ ਆ ਵੇਖੋ ਮਾਝੇ ਵਾਲੇ ਕਿੱਡੇ ਚੰਗੇ ਆ ਉ ਭਾਵੇਂ ਪੁੱਛਣ ਨਾ ਪੁੱਛਣ ਕਹਿੰਦੇ ਅੰਦਰ ਦੇ ਦਿੱਤਾ ਤੈਨੂੰ ਜ਼ਰੂਰ ਪੁੱਛਣ ਆਵਾਂਗੇ ਇਹ ਸਾਡੇ ਮਾਝੇ ਵਾਲੇ ਵਖਰੇ ਨੇ ਜੀ ਇੰਨਾ ਨਾਲ ਤਾਂ ਏਡੀ ਮਾੜੀ ਹੋ ਰਹੀ ਆ ਕਿ ਦਿੱਲੀ ਦਾ ਰਾਜ ਇੱਕੋ ਵੇਖੋ ਬਲਕਾਰ ਤੋਂ ਦੋ ਵਜ਼ੀਰ ਨੇ ਬਾਦਲ ਸਾਹਿਬ ਵੇਹੇ ਇਹਨਾਂ ਨੂੰ ਤਾਂ ਮੁੱਖ ਮੰਤਰੀ ਦਾ ਯੋਗਦਾ ਦੇ ਦਵੇ ਇੱਕ ਕਟਾਰੂ ਚੱਕ ਤੇ ਇੱਕ ਬਲਕਾਰ ਤੋਂ ਉਹਦੀ ਜਿੱਤ ਦੇ ਨ ਵੀਡੀਓ ਆ ਗਈ ਨਾ ਬਾਦਲ ਸਾਹਿਬ ਐਸਪੀ ਸਾਹਿਬ ਸਾਰੀ ਪੰਜਾਬ ਪੁਲਿਸ ਦੀ ਬਦਲਾਮੀ ਹੋਣੀ ਆ ਉਹ ਵੀ ਪੰਜਾਬ ਪੁਲਿਸ ਦਾ ਅਫਸਰ ਰਿਆਂ ਇਹ ਜੇ ਭੜੇ ਭੜੇ ਯਾਰ ਮੇਰੀ ਫੱਟੋ ਦੇ ਮੈਂ ਇਹ ਜੇ ਕਲਾਕਾਰ ਵਜੀਰ ਪੜਾਏ ਆ ਜਿਨ੍ਹਾਂ ਨੂੰ ਸ਼ਾਇਦ ਸਮਾਜ ਚ ਲੈ ਜਾਣਾ ਵੀ ਔਖਾ ਮਗਰ ਕਦੇ ਇੱਕ ਦਾ ਵਿਆਹ ਕਦੇ ਦੂਜੇ ਦਾ ਵਿਆਹ ਕਦੇ ਤਾਂ ਸੁਖ ਨਾਲ ਚਲੋ ਈਟੀਓ ਸਾਹਿਬ ਦਾ ਹੋਇਆ ਸਲਾਮਤ ਰਵੇ ਮਗਰ ਇਹਨਾਂ ਦਾ ਪਤਾ ਪਤਾ ਕੋਈ ਨਹੀਂ ਲੱਗਦਾ ਬਸ ਇਹੀ ਖਬਰ ਆਉਂਦੀ ਆ ਕਿ ਸਾਡੇ ਨਿਆਣਾ ਹੋ ਰਿਹਾ ਵਧਾਈ ਹੋਵੇ ਸਾਡੇ ਵਿਆਹ ਹੋ ਰਿਹਾ ਵਧਾਈ ਹੋਵੇ ਉਹ ਮਹਾਰਾਜ ਇੱਥੇ ਲੋਕਾਂ ਦੇ ਟੁੱਟਦੇ ਜਾਂਦੇ ਆ ਗਰੀਬੀ ਕਰਕੇ ਅਨਪੜਤਾ ਕਰਕੇ ਮੰਗਾਈ ਕਰਕੇ ਉਹਨਾਂ ਦਾ ਵੀ ਨਿਆਣਿਆਂ ਦਾ ਫਿਕਰ ਕਰ ਲੋ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਛੱਡਣਾ ਨਹੀਂ ਜੋ ਬਦਲਾਵ ਦੇ ਨੋ ਤੇ ਤੁਸੀਂ ਠੱਗੀ ਮਾਰੀ ਐ ਇਸ ਲਈ ਮੈਂ ਲੰਮਾ ਨਾ ਜਾਂਦਾ ਹੋਇਆ ਤੁਹਾਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ ਔਰ ਛੱਜਲ ਵੱਡੀ ਸਾਹਿਬ ਅੱਜ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆ ਅੱਜ ਸਾਰਾ ਹਲਕਾ ਇਕੱਠਾ ਹੋ ਕੇ ਤੁਹਾਡੇ ਨਾਲ ਆਇਆ ਅ ਸੰਦੀਪ ਵੀ ਆਇਆ ਮੁੰਡਾ ਏ ਆਰ ਸਾਹਿਬ ਦਾ ਇਹਦਾ ਵੀ ਧੰਨਵਾਦ ਹੈ ਕਿ ਅਸੀਂ ਸਾਰੇ ਜੋ ਪਾਰਟੀ ਤੁਹਾਨੂੰ ਅੱਗੇ ਲਾਇਆ ਪਾਰਟੀ ਤੁਹਾਡੇ ਨਾਲ ਖਲੋਤੀ ਆ ਤੁਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਨਾਲ ਲੋਕਾਂ ਨੂੰ ਨਾਲ ਲੈ ਕੇ ਚੱਲੋ ਤੇ ਵੱਡੇ ਛੱਜਲ ਵੱਡੀ ਸਾਹਿਬ ਨੂੰ ਬੇਨਤੀ ਆ ਮੇਰੀ ਗੱਲ ਦਾ ਗੁੱਸਾ ਨਾ ਕਰ ਜਿਓ ਤੁਸੀਂ ਕੱਲਾ ਜਿਉਂਦੇ ਰਹੋ ਜਿਉਂਦੇ ਰਹੋ ਅਸ਼ੀਰਵਾਦ ਦੇਈ ਜਾ ਨਾ ਕਈ ਵਾਰੀ ਤੁਸੀਂ ਵੀ ਕਰੰਟ ਜਾ ਲਾ ਦਿੰਨੇ ਉਹਨੇ ਮਾੜਾ ਮੋਟਾ ਉਹਨਾਂ ਲਾਇਆ ਕਰੋ ਜਿਹੜਾ ਆਵੇ ਜੂੰਦਾਰਾ ਪੁੱਤ ਜੂੰਦਾਰਾ ਪੁੱਤ ਕਰੀ ਜਾਇਆ ਕਰੋ ਮੈਂ ਕਹਿੰਦੇ ਆਪੇ ਗੱਡੀ ਪਾਰ ਲੰਘ ਜਾਣੀ ਹੁਣ ਮੈਂ ਸੁਖਵੀਰ ਜੀ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਕੇ ਸੰਗਤ ਨੂੰ ਸੰਬੋਧਨ ਕਰੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤੈ ਇਕਬਾਲ ਸਾਹਿਬ ਬਾਦਲ ਸਾਹਿਬ ਵੱਡਿਆਂ ਦੇ ਛੋਟਿਆਂ ਦੇ ਦਿੱਤੇ ਹੋਏ ਆ